ਵੀ
ਹਮਲਾ ਕੀਤਾ ਇਹਨਾਂ ਨੇ, ਬਹੁਤ ਬੁਰੀ ਤਰ੍ਹਾਂ ਹਮਲਾ ਕੀਤਾ। ਮੈਂ ਉਹਨਾਂ ਦੀ ਵੀ, ਕਿਉਂਕਿ ਕੱਲ੍ਹ ਨੂੰ ਲਾਂਛਨ ਲੱਗਣਾ ਸੀਗਾ ਕਿ ਅਧਿਆਪਕ ਨੇ ਹੱਥ ਚੱਕ ਲਿਆ, ਮੁੱਖ ਅਧਿਆਪਕ ਨੇ ਹੱਥ ਚੱਕ ਲਿਆ। ਤਰ੍ਹਾਂ ਹੈ ਕਿ ਜਿਹੜਾ ਮਿਡ ਡੇ ਮੀਲ ਬਣਦਾ ਹੈ, ਜਦੋਂ ਬੱਚੇ ਸਵੇਰੇ ਆ ਜਾਂਦੇ ਆ, ਬੱਚੇ ਹਾਜ਼ਰੀ ਇੱਕ ਲੱਗਦੀ ਹੈ।
ਠੀਕ ਹੈ ਜੀ।
ਜਦੋਂ ਹਾਜ਼ਰੀ ਲੱਗਦੀ ਹੈ ਉਹ मैं सच के पथ का राही हूँ, तुम मुझे झुका नहीं सकते, मैं सूली। ਉਹ ਆਏ ਇੱਥੇ 14 ਤਰੀਕ ਤੋਂ ਬਾਅਦ 15 ਤਰੀਕ ਨੂੰ ਆਏ, ਆਹ ਘਟਨਾ ਹੋ ਗਈ। ਉਹਨਾਂ ਨੇ ਗੇਟ ਤੇ ਆ ਕੇ ਕੁਝ ਲੋਕਾਂ ਨੂੰ ਲੈ ਕੇ ਗੰਦੀਆਂ ਗਾਲਾਂ ਫੇਰ ਵੀ ਕੱਢੀਆਂ। ਸਿਕਿਉਰਿਟੀ ਵਾਲੇ ਉੱਥੇ ਮੌਜੂਦ ਸੀਗੇ।
ਅੱਛਾ ਜੀ।
ਠੀਕ ਹੈ ਜੀ। ਉਹਨਾਂ ਨੂੰ ਆਉਣ ਦਾ, 4th ਏ ਚ ਪੜ੍ਹਦਾ ਹੈ ਵਿਦਿਆਰਥੀ ਅਰਸ਼ਦੀਪ ਮਾਂਜੂ। ਉਹ ਮੇਰੇ ਕੋਲ ਕੰਪਲੇਂਟ ਲੈ ਕੇ ਆਇਆ, ਉਹਦੀ ਮਦਰ ਨਾਲ ਸੀ। ਇਸ ਚੱਕਿਆ ਇੱਥੇ ਇਸ ਇਹ ਸਾਰੀ ਘਟਨਾਕ੍ਰਮ ਜਿਹੜਾ ਹੈ, ਇਹ ਆਫਿਸ ਦੇ ਵਿੱਚ ਰਿਕਾਰਡ ਦਿੱਤਾ ਜਾਵੇ।
ਇਹ ਕਮਰੇ ਦੇ ਅੱਛਾ।
ਜਦੋਂ ਦੂਸਰੀ ਗੱਲ ਜਿਹੜੀ ਹੈ, ਉਹ 10 ਤਰੀਕ ਨੂੰ ਕਹਿੰਦੇ ਟਰਮੀਨੇਟ ਹੋ ਗਏ। 10 ਤਰੀਕ ਤੋਂ ਲੈ ਕੇ 23 ਤਰੀਕ ਤੱਕ, 10 ਤਰੀਕ ਤੋਂ ਬਾਅਦ।
ਤੇ ਨਿਰਮਲ ਚੰਦ ਜੀ ਸਾਡੇ ਨਾਲ ਜੁੜੇ ਨੇ, ਹਿੰਦੀ ਮਾਸਟਰ ਨੇ, ਨਾਲ ਸਕੂਲ ਦੇ ਆਫਿਸ ਇੰਚਾਰਜ ਵੀ ਹੈਗੇ ਤੁਸੀਂ। ਜਿਹੜਾ ਤਲਵਾੜੇ ਦੇ ਮਾਡਲ ਹਾਈ ਸਕੂਲ ਸੈਕਟਰ 2 ਦੇ ਵਿੱਚ ਹਾਈ ਪ੍ਰੋਫਾਈਲ, ਜਿਹੜਾ ਕਿ ਅੱਜ ਪੂਰੇ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਇੱਕ ਐਜੂਕੇਸ਼ਨ ਜਿਹੜਾ ਜਿਹਨੂੰ ਆਪਾਂ ਸਿੱਖਿਆ ਦਾ ਮੰਦਰ ਵੀ ਕਹਿੰਦੇ ਆ, ਉੱਥੇ ਇਸ ਤਰ੍ਹਾਂ ਦੀਆਂ ਘਟਨਾ ਦੇ ਬਾਰੇ ਅਸੀਂ ਸਾਡੇ ਨਾਲ ਗੱਲਬਾਤ ਕਰਨਗੇ ਕਿ ਇਹ ਘਟਨਾ ਜਿਹੜੀ ਹੋਈ ਹੈ, ਉਹਦੇ ਪਿੱਛੇ ਤੁਸੀਂ ਸਾਨੂੰ ਦੱਸੋ ਕਿ ਇਹ ਕਿਸ ਤਰ੍ਹਾਂ ਵਾਕਿਆ ਹੋਇਆ ਜਾਂ ਪਹਿਲੇ ਤੋਂ ਵੀ ਸੀਗਾ, ਚੱਲਦਾ ਆ ਰਿਹਾ ਸੀਗਾ?
ਸਰ, ਐਸਐਮਸੀ ਕਮੇਟੀ ਦੀ ਚੋਣ ਹੋਣੀ ਸੀ।
ਅੱਛਾ ਜੀ।
ਉਹਦੇ ਲਈ ਪਹਿਲਾਂ ਆਪਾਂ ਮੀਟਿੰਗ 11 ਜੁਲਾਈ ਨੂੰ ਰੱਖੀ ਸੀ। ਪੇਰੈਂਟਸ ਦਾ ਇਕੱਠ ਬਹੁਤ ਘੱਟ ਸੀ, ਇਸ ਕਰਕੇ ਐਸਐਮਸੀ ਕਮੇਟੀ ਦੇ ਜੋ ਨਾਰਮ ਸੀਗੇ, ਪੇਰੈਂਟਸ ਦਾ ਇਕੱਠ ਜ਼ਿਆਦਾ ਹੋਣਾ ਚਾਹੀਦਾ।
ਠੀਕ ਹੈ ਜੀ।
ਉਹ ਅਸੀਂ ਉਸ ਨੂੰ ਟਾਲਦੇ ਹੋਏ ਪੋਸਟਪੋਨ ਕੀਤਾ ਤੇ 14 ਤਰੀਕ ਨੂੰ ਪੇਰੈਂਟਸ ਦੀ ਮੀਟਿੰਗ ਜਿਸ ਦੇ ਵਿੱਚ ਇਕੱਠ ਦੇ ਰੂਪ 'ਚ ਲਗਭਗ 26 ਪੇਰੈਂਟਸ ਜਿਹੜੇ ਹੈ ਉਹ ਜੁੜ ਗਏ।
ਬੁਲਾਈ, ਜੁੜ ਗਏ।
ਜੁੜ ਗਏ। ਪੇਰੈਂਟਸ ਨੇ ਹੀ ਜਿਹੜਾ ਹੈ ਸਰਬਸੰਮਤੀ ਨਾਲ ਜਿਹੜਾ ਹੈ 12 ਮੈਂਬਰ ਚੁਣੇ। ਇਸ ਪ੍ਰਕਿਰਿਆ ਨੂੰ ਸੁਚਾਰੂ ਰੂਪ 'ਚ ਚਲਾਉਣ ਲਈ ਮੇਰੇ ਦੁਆਰਾ ਇੱਕ 6 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਨ੍ਹਾਂ ਨੂੰ ਕਿ ਸਿੱਖਿਆ ਵਿਭਾਗ ਦੇ ਨਾਰਮਸ ਨੂੰ, ਨਿਯਮਾਂ ਦਾ ਪਾਲਣ ਕਰਨਾ ਸੀ।
ਕੀਤਾ ਗਿਆ। ਕਰਨਾ ਸੀ।
ਉਸ ਦੇ ਵਿੱਚ ਮੈਂ ਸਿਰਫ ਇੱਕ ਆਬਜ਼ਰਵਰ ਦੇ ਰੂਪ ਵਿੱਚ ਮੌਜੂਦ ਸੀ ਤਾਂ ਕਿ ਕੋਈ ਪੱਖਪਾਤ ਨਾ ਹੋ ਸਕੇ।
ਨਾ ਹੋ ਸਕੇ।
ਬੜਾ ਹੀ ਕੰਮ ਜਿਹੜਾ ਸਾਰਾ ਹੀ ਬੜੇ ਸੁਚਾਰੂ ਢੰਗ ਨਾਲ ਚੱਲਿਆ।
ਠੀਕ ਹੈ ਜੀ।
ਜਿਹੜੇ 26 ਪੇਰੈਂਟਸ ਸੀਗੇ ਉੱਥੇ ਮੌਜੂਦ ਸੀਗੇ, ਉਹਨਾਂ ਵਿੱਚੋਂ ਜਿਹੜੇ ਨੋਮਨੀਸ ਆਏ ਹੈਗੇ ਆ, ਠੀਕ ਹੈ, ਉਹਨਾਂ ਦੁਆਰਾ ਹੀ ਸਿਲੈਕਟ ਕੀਤੇ ਗਏ।
ਹਾਂਜੀ।
ਜਿਨ੍ਹਾਂ ਨੇ ਨੋਮਨੀਸ ਆਪਣਾ ਨਾਮਾਂਕਨ ਨਹੀਂ ਦਿੱਤਾ ਸੀ, ਉਹ ਵੀ ਉੱਥੇ ਮੌਜੂਦ ਸੀਗੇ।
ਠੀਕ ਹੈ ਜੀ।
ਉਹ 12 ਨਾਮਾਂਕਨ ਜਿਹੜੇ ਸੀਗੇ, ਉਹਨਾਂ ਦੁਆਰਾ ਹੀ ਸਾਹਮਣੇ ਆਏ।
ਸਾਹਮਣੇ ਆਏ।
ਇਹ ਹੈ।